ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਜਦੋਂ ਸ਼ਬਦ ਆਉਂਦਾ, ਆਪਾਂ ਪੰਜਾਬ ਦੀ ਗੱਲ ਕਰਦੇ ਹਾਂ ਤਾਂ ਸਾਡੇ ਚੇਤੇ 'ਚ ਸਭ ਤੋਂ ਪਹਿਲਾਂ ਗੁਰੂ ਸਾਹਿਬ ਆਉਂਦੇ ਨੇ। ਸ਼ੁਰੂਆਤ ਗੁਰੂ ਨਾਨਕ ਪਾਤਸ਼ਾਹ ਤੋਂ ਲੈ ਕੇ ਦਸਵੇਂ ਪਾਤਸ਼ਾਹ ਤੱਕ ਇੱਕ ਪੂਰਨ ਮਨੁੱਖ ਬਣਾਉਣ ਤੱਕ ਗੁਰੂ ਸਾਹਿਬ ਨੇ ਕੀਤੀ ਹੈ। ਸਾਡੇ ਗੁਰੂ ਘਰਾਂ 'ਚ ਸਵੇਰੇ ਨਿਤਨੇਮ ਹੁੰਦਾ ਜਾਂ ਕੋਈ ਵੀ ਸਾਡਾ ਸਿੱਖ ਰੀਤੀ ਰਿਵਾਜ ਦੇ ਹਿਸਾਬ ਨਾਲ ਅਸੀਂ ਕੋਈ ਵੀ ਆਪਣਾ ਸਮਾਗਮ ਕਰਦੇ, ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ ਹੁੰਦਾ ਤਾਂ ਨਿੱਤ ਅਰਦਾਸ ਦੇ ਵਿੱਚ ਪੜ੍ਹਿਆ ਜਾਂਦਾ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਕਿ ਅਸੀਂ ਗੁਰੂ ਪਾਤਸ਼ਾਹ ਕੋਲੋਂ ਮਨੁੱਖਤਾ ਦਾ, ਹਰ ਇੱਕ ਜੀਵ ਜੰਤੂ ਸਾਰਿਆਂ ਦਾ ਇੱਥੇ ਅਸੀਂ ਭਲਾ ਮੰਗਦੇ ਹਾਂ, ਭਲਾ ਲੋਚਦੇ ਹਾਂ। ਇਹ ਗੱਲ ਮੈਂ ਹੁਣ ਤਾਂ ਕਰ ਰਿਹਾ ਕਿਉਂਕਿ ਜੋ ਅੱਜ ਪੰਜਾਬ ਦੇ ਹਾਲਾਤ ਬਣੇ ਹੋਏ ਨੇ, ਜਿਸ ਤਰ੍ਹਾਂ ਦਾ ਮਾਹੌਲ ਇੱਥੇ ਚੱਲ ਰਿਹਾ, ਉਹ ਬਹੁਤ ਇੱਕ ਹੁਣ ਚਿੰਤਾ ਦਾ ਵਿਸ਼ਾ ਹੈ। ਬੀਤੇ ਕੱਲ੍ਹ ਆਮ ਆਦਮੀ ਪਾਰਟੀ ਦੇ ਦਿੱਲੀਓਂ ਇੱਕ ਬੰਦਾ ਮਨੀਸ਼ ਸਿਸੋਦੀਆ, ਜਿਹੜਾ ਉੱਥੇ ਸਿੱਖਿਆ ਮੰਤਰੀ ਰਹਿ ਚੁੱਕਿਆ ਤੇ ਹਾਰ ਚੁੱਕਿਆ ਉੱਥੋਂ ਵੋਟਾਂ, ਅੱਜ ਕੱਲ੍ਹ ਉਹ ਪੰਜਾਬ ਦੇ ਵਿੱਚ ਆਪਣੀ 2027 ਇਲੈਕਸ਼ਨ ਦੀ ਕੰਪੇਨ ਕਹਿ ਲਓ ਜਾਂ ਦੌਰੇ ਤੇ ਆ। ਉਹਨੇ ਕੱਲ੍ਹ ਦੇ ਉਹਦੇ ਬਿਆਨ ਵਿੱਚ ਹੈ ਕਿ ਅਸੀਂ 2027 ਦੀਆਂ ਵੋਟਾਂ ਜਿੱਤਣ ਲਈ ਸਾਮ, ਦਾਮ, ਦੰਡ, ਭੇਦ, ਸੱਚ, ਝੂਠ, ਹਿੰਸਾ, ਕੁਛ ਵੀ ਸਾਨੂੰ ਕਰਨਾ ਪਵੇ ਅਸੀਂ ਕਰਾਂਗੇ। ਸੋ ਗੱਲ ਇਹ ਮੈਂ ਤਾਂ ਕਰ ਰਿਹਾ ਕਿਉਂਕਿ ਜੇਕਰ ਪੰਜਾਬ ਦਾ ਹੁੰਦਾ ਤਾਂ ਇਹਨਾਂ ਸਾਰੀਆਂ ਗੱਲਾਂ ਦੇ ਇਹ ਸਾਡੇ ਇੱਕ ਉਲਟ ਆ ਕੇ ਗੱਲ ਖੜ੍ਹਦੀ ਆ, ਸਾਡੇ ਦੂਸਰੇ ਪਾਸੇ ਖੜ੍ਹਦੀ ਹੈ ਕਿ ਅਸੀਂ ਤਾਂ ਸਰਬੱਤ ਦਾ ਭਲਾ ਮੰਗਣ ਵਾਲੇ ਲੋਕ ਹਾਂ, ਮਨੁੱਖਤਾ ਦਾ ਅਸੀਂ ਭਲਾ ਚਾਹੁੰਦੇ ਹਾਂ। ਕਿਤੇ ਕਿਸੇ ਵੀ ਤਰ੍ਹਾਂ ਦਾ ਦੁਖਾਂਤ ਵਾਪਰਦਾ ਤਾਂ ਪੰਜਾਬ ਮੋਹਰੀ ਹੋ ਕੇ ਸੇਵਾ ਕਰਦਾ, ਜਦੋਂ ਕਿਤੇ ਸੰਘਰਸ਼ ਦੀ ਗੱਲ ਆਉਂਦੀ ਤਾਂ ਪੰਜਾਬ ਮੋਹਰੀ ਹੋ ਕੇ ਸੰਘਰਸ਼ ਕਰਦਾ। ਕਹਿ ਲਓ ਜਿੱਦਾਂ ਕਿਸਾਨੀ ਅੰਦੋਲਨ ਸੀ, ਇੱਥੇ ਪੰਜਾਬ ਨੇ ਪੂਰੇ ਭਾਰਤ ਨੂੰ, ਹਿੰਦੁਸਤਾਨ ਨੂੰ ਲੀਡ ਕੀਤਾ ਤੇ ਮੂਹਰਲੀ ਕਤਾਰਾਂ ਦੇ ਵਿੱਚ ਖੜ੍ਹ ਕੇ ਸੰਘਰਸ਼ ਲੜਿਆ। ਸੋ ਸਿਸੋਦੀਆ ਸਾਹਿਬ ਦਾ ਇਹ ਬਿਆਨ ਕਿ ਅਸੀਂ 27 ਦੀ ਵੋਟਾਂ ਜਿੱਤਣ ਦੇ ਲਈ ਝੂਠ, ਸੱਚ, ਫਰੇਬ, ਹਿੰਸਾ, ਮਾਰ ਕੁੱਟ, ਜੋ ਵੀ ਕਹਿ ਸਕਦੇ ਆਪਾਂ ਵੀ ਅਸੀਂ ਉਹ ਸਾਰੀਆਂ ਗੱਲਾਂ ਦਾ ਸਹਾਰਾ ਲਵਾਂਗੇ, ਇਹ ਸਾਡੇ ਲਈ ਸੋਚਣ ਦਾ, ਚਿੰਤਾ ਦਾ ਵਿਸ਼ਾ ਕਿ ਪੰਜਾਬ ਦੀ ਧਰਤੀ ਤੇ ਅੱਜ ਇਹ ਗੱਲ ਹੋ ਰਹੀ ਆ। ਤੇ ਇਸ ਤੋਂ ਵੀ ਵੱਧ ਚਿੰਤਾ ਦਾ ਵਿਸ਼ਾ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਰੀਂ ਸਾਹਮਣੇ ਬੈਠੇ ਹੱਸ ਰਹੇ ਆ। ਸੋ ਇਹ ਪੰਜਾਬ ਨੂੰ ਇੱਕ ਮਜ਼ਾਕ ਆ ਤੇ ਪੰਜਾਬ ਨੂੰ ਇਹ ਇੱਕ ਚੈਲੰਜ ਵੀ ਆ। ਸੋ ਸਾਨੂੰ ਸਾਰਿਆਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਅੱਜ ਇਹ ਜੋ ਕੁਛ ਵਾਪਰ ਰਿਹਾ ਪੰਜਾਬ ਦੇ ਲਈ, ਜੋ ਪੰਜਾਬ ਦਾ ਇਹ ਦੁਖਾਂਤ ਹੈ, ਇਹ ਸਾਰੇ ਕਾਸੇ ਦੇ ਲਈ ਜ਼ਿੰਮੇਵਾਰ ਕੌਣ ਆ?
ਸੋ ਆਮ ਆਦਮੀ ਪਾਰਟੀ ਦਾ ਆਉਣਾ ਪੰਜਾਬ ਦੇ ਵਿੱਚ ਇੱਥੇ ਕੋਈ ਚਮਤਕਾਰ ਨਹੀਂ ਸੀ, ਕਿਉਂਕਿ ਜੋ ਪੰਜਾਬ ਦੀ ਧਰਤੀ 'ਤੇ ਪੁਰਾਣੀਆਂ ਸਾਡੀਆਂ ਪਾਰਟੀਆਂ ਸਨ ਪਿਛਲੀਆਂ, ਜਿਨ੍ਹਾਂ ਦੇ ਵਿੱਚ ਕਾਂਗਰਸ ਹੋ ਗਈ, ਅਕਾਲੀ ਦਲ ਬਾਦਲ, ਇਹਨਾਂ ਨੇ ਇੰਨਾ ਜ਼ਿਆਦਾ ਇੱਥੇ ਧੱਕਾ ਕੀਤਾ, ਲੁੱਟ ਖੋਹ ਕੀਤੀ ਆ, ਜਾਂ ਇਹ ਕਰ ਲਓ ਵੀ ਤਸ਼ੱਦਦ ਤੱਕ ਵੀ ਪੰਜਾਬ 'ਤੇ ਕੀਤਾ। ਸੋ ਸਾਡੇ ਅੱਕੇ ਹੋਏ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਚੁਣਿਆ, ਪਰ ਅੱਜ ਜਿਸ ਰਾਹ 'ਤੇ ਇਹ ਦੁਬਾਰਾ ਤੁਰ ਪਏ ਨੇ, ਇਹ ਹੁਣ ਬਹੁਤ ਚਿੰਤਾ ਦਾ ਵਿਸ਼ਾ ਹੈ। ਸੋ ਸਾਨੂੰ ਸਾਰਿਆਂ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ ਕਿ ਇਹਨਾਂ ਲੋਕਾਂ ਨੂੰ 2027 ਦੇ ਵਿੱਚ ਅਸੀਂ ਹੁਣ ਕਿਸ ਤਰ੍ਹਾਂ ਦਾ ਜਵਾਬ ਦੇਣਾ। ਅਤੇ ਉੱਦਾਂ ਵੀ ਇਹ ਪੰਜਾਬ ਨੂੰ ਇੱਕ ਚਿੜਾਉਣ ਵਾਲੀ ਗੱਲ ਆ, ਉਹ ਸਾਨੂੰ ਚਿੜਾ ਰਹੇ ਨੇ ਕਿ ਅਸੀਂ ਬਿਹਾਰ, ਯੂਪੀਓਂ, ਦਿੱਲੀਓਂ ਆ ਕੇ ਤੁਹਾਡੇ 'ਤੇ ਰਾਜ ਕਰ ਰਹੇ ਹਾਂ, ਤੁਹਾਨੂੰ ਲੁੱਟ ਰਹੇ ਹਾਂ ਅਤੇ ਮੁੜ ਅਸੀਂ ਆਪਦਾ ਤੁਹਾਡਾ ਸਰਮਾਇਆ ਇਕੱਠਾ ਕਰਕੇ ਵਾਪਸ ਦਿੱਲੀ ਜਾਵਾਂਗੇ। ਸੋ ਇਹ ਜਿਸ ਤਰ੍ਹਾਂ ਦੀ ਨੀਤੀਆਂ ਲੈ ਕੇ ਆ ਰਹੇ ਆ, ਉਹਨਾਂ ਨੀਤੀਆਂ ਦਾ ਵੀ ਸਾਨੂੰ ਵਿਰੋਧ ਕਰਨਾ ਚਾਹੀਦਾ। ਮੁਫਤਖੋਰੀ ਦੀ ਸਾਡੇ ਪੰਜਾਬ ਨੂੰ ਆਦਤ ਪਾ ਰਹੇ ਆ, ਇਹ ਬਿਲਕੁਲ ਨਹੀਂ ਹੋਣੀ ਚਾਹੀਦੀ। ਇਹਦੇ ਵਿੱਚ ਅਸੀਂ ਕਹਿ ਸਕਦੇ ਹਾਂ ਜਿਵੇਂ ਸਾਨੂੰ ਬਿਜਲੀ ਦਾ ਮਸਲਾ, ਬਿਜਲੀ ਕਹਿੰਦੇ ਜੀ ਮੁਫਤ ਆ। ਕੀ ਗੱਲ ਬਈ, ਪੰਜਾਬ ਨੂੰ ਮੁਫਤ ਬਿਜਲੀ ਦੇਣ ਦੀ ਲੋੜ ਕਿਉਂ ਪਈ? ਕਿਉਂਕਿ ਤੁਹਾਤੋਂ ਲਾਲਚ ਦੇ ਕੇ ਤੁਹਾਨੂੰ ਤੁਹਾਡੇ ਕੋਲੋਂ ਵੋਟਾਂ ਲੈਣੀਆਂ ਸੀ ਇਹਨਾਂ ਨੇ। ਸੋ ਪੰਜਾਬੀਆਂ ਨੂੰ ਆਪਦੀ ਅਣਖ ਗੈਰਤ ਕਾਇਮ ਰੱਖਣੀ ਚਾਹੀਦੀ ਆ, ਮੁਫਤਖੋਰੀ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਵੈਸੇ ਵੀ ਬਿਜਲੀ ਮੁਫਤ ਦੇਤੀ, ਤੇਲ ਹੋਰ ਕਿੰਨੇ ਖਾਦ ਪਦਾਰਥਾਂ 'ਤੇ ਵਾਧੂ ਟੈਕਸ ਲਾ ਕੇ ਤੁਹਾਡੇ ਕੋਲ ਉਨਾ ਹੀ ਪੈਸਾ ਵਾਪਸ ਕੱਢ ਲਿਆ। ਜੇ ਬਿਜਲੀ ਦੇਣੀ ਸਾਨੂੰ, ਸਾਡੇ ਦਰਿਆਵਾਂ ਦੀ ਬਿਜਲੀ ਦਿਓ। ਉਹ ਤਾਂ ਸਾਡੇ ਇੱਥੇ ਰਾਜਸਥਾਨ, ਹਰਿਆਣਾ, ਦਿੱਲੀ ਨੂੰ ਜਾ ਰਿਹਾ ਦਰਿਆਵਾਂ ਦਾ ਪਾਣੀ, ਅਤੇ ਜਿਹੜੀ ਭਾਖੜੇ ਦੀ ਬਿਜਲੀ ਬਣੀ ਹੋਈ ਉਹ ਵੀ ਦਿੱਲੀ ਅਤੇ ਅਦਰ ਹੋਰ ਸਟੇਟਾਂ ਨੂੰ ਤੁਸੀਂ ਪੰਜਾਬ ਤੋਂ ਬਾਹਰ ਦੇ ਰਹੇ ਹੋ। ਸਾਨੂੰ ਇੱਥੇ ਕੋਲੇ ਦੇ ਮੂੰਹ ਪਾ ਰੱਖਿਆ ਤੁਸੀਂ। ਸੋ ਇਹ ਪੰਜਾਬ ਨੂੰ ਹੁਣ ਸੋਚਣਾ ਚਾਹੀਦਾ। ਖਾਸ ਕਰ ਹੁਣ ਇੱਕ ਬਾਰ-ਬਾਰ ਹੋਰ ਬਾਕੀ ਸਾਰੀਆਂ ਸਿਆਸੀ ਪਾਰਟੀਆਂ ਇਹ ਦਾਅਵਾ ਕਰ ਰਹੀਆਂ ਕਿ ਇਹ ਜੋ ਕੁਛ ਵਾਪਰ ਰਿਹਾ ਪੰਜਾਬ ਦੇ ਵਿੱਚ ਅੱਜ, ਦੁਖਾਂਤ ਜਾਂ ਦਿੱਲੀ ਵਾਲੇ ਇੱਥੇ ਰਾਜ ਕਰ ਰਹੇ, ਪੰਜਾਬ ਨੂੰ ਲੁੱਟ ਰਹੇ ਆ, ਇਹਨਾਂ ਦਾ ਬਦਲ ਅਸੀਂ ਖੁਦ ਹਾਂ। ਜਿਹੜੀਆਂ ਪਾਰਟੀਆਂ ਜਿਨ੍ਹਾਂ ਨੇ ਪਹਿਲਾਂ ਧੱਕਾ ਕੀਤਾ, ਉਹ ਹੁਣ ਮੁੜ ਇਸ ਗੱਲ ਦਾ ਦਾਅਵਾ ਕਰ ਰਹੀਆਂ, ਜਿਹਦੇ ਵਿੱਚ ਕਾਂਗਰਸ ਕਹਿ ਲਓ, ਅਕਾਲੀ ਦਲ ਬਾਦਲ ਕਹਿ ਲਓ। ਖਾਸ ਤੌਰ 'ਤੇ ਮੈਨੂੰ ਲੱਗਦਾ ਵੀ ਜਿਵੇਂ ਅੱਜ ਕੱਲ੍ਹ ਅਕਾਲੀ ਦਲ ਬਾਦਲ ਦੇ ਪ੍ਰਧਾਨ ਅਤੇ ਉਹਨਾਂ ਦੇ ਥੱਲੇ ਵਾਲੇ ਲੱਗੇ ਹੋਏ ਨੇ, ਜਿਸ ਤਰ੍ਹਾਂ ਦੀਆਂ ਗੱਲਾਂ ਕਰਨ, ਜਿਸ ਤਰ੍ਹਾਂ ਦੀਆਂ ਹਰਕਤਾਂ ਉਹ ਕਰ ਰਹੇ ਨੇ, ਇਹ ਵੀ ਇੱਕ ਚਿੰਤਾ ਦਾ ਵਿਸ਼ਾ ਹੈ। ਕਿਉਂਕਿ ਜੇ ਅੱਜ ਆਮ ਆਦਮੀ ਪਾਰਟੀ ਇੱਥੇ ਆਈ ਆ, ਉਹਨਾਂ ਦੀ ਸਰਕਾਰ ਬਣੀ ਆ, ਤਾਂ ਇਹਦੇ ਪਿੱਛੇ ਵੱਡਾ ਕਾਰਨ ਹੈਗਾ ਕਿ ਅਕਾਲੀ ਦਲ ਬਾਦਲ ਨੇ ਪੰਥ ਪੰਜਾਬ ਵੱਲ ਪਿੱਠ ਕੀਤੀ। ਜੇਕਰ ਇਹ ਪੰਜਾਬ ਪੱਖੀ ਹੁੰਦੇ, ਗੁਰੂ ਸਾਹਿਬ ਦੇ ਅਦਬ ਦਾ ਖਿਆਲ ਰੱਖਦੇ, ਅੱਜ ਦੇ ਜੋ ਹਾਲਾਤ ਬਣੇ ਨੇ, ਇਹ ਦਿੱਲੀ ਵਾਲੇ ਇੱਥੇ ਰਾਜ ਕਰ ਰਹੇ ਨੇ, ਸਾਨੂੰ ਲੁੱਟ ਰਹੇ ਨੇ, ਇੱਦਾਂ ਦੇ ਹਾਲਾਤ ਬਿਲਕੁਲ ਨਾ ਬਣਦੇ। ਸੋ ਇਹ ਵੀ ਇੱਕ ਸੋਚਣ ਵਾਲੀ ਗੱਲ ਆ ਕਿ ਇਹ ਇੱਥੇ ਰਾਜ ਕਿਉਂ ਕਰ ਰਹੇ, ਕਿਉਂ ਲੁੱਟ ਰਹੇ ਨੇ। ਸੋ ਮੈਨੂੰ ਲੱਗਦਾ ਕਿ ਇਹਨਾਂ ਦੇ ਬੀਜੇ ਹੋਏ ਕੰਡੇ ਨੇ ਜਿਹੜੇ ਹੁਣ ਚੁੱਭ ਰਹੇ ਨੇ ਪੰਜਾਬ ਦੇ, ਤੇ ਮੁੜ ਇਹ ਚਾਹੁੰਦੇ ਨੇ ਵੀ ਸਾਨੂੰ ਫੇਰ ਤਾਕਤ ਦਿਓ, ਇਹ ਫੇਰ ਇੱਥੇ ਧੱਕਾ ਕਰਨ, ਇਸ ਤਰ੍ਹਾਂ ਦੇ ਆਮ ਆਦਮੀ ਵਰਗਾ ਫੇਰ ਮੁੜ ਕੇ ਆਵੇ ਕੋਈ, ਮਤਲਬ ਵੀ ਬੰਦਾ ਇਹੀ ਕਹਿ ਲਓ ਵੀ ਮੱਲ੍ਹਮ ਪੱਟੀ ਦੇ ਬਹਾਨੇ ਆਵੇ ਤੇ ਤੁਹਾਨੂੰ ਫੇਰ ਲੁੱਟ ਕੇ ਲੈ ਕੇ ਜਾਵੇ। ਸੋ ਬਹੁਤ ਚਿੰਤਾ ਦਾ ਵਿਸ਼ਾ ਹੈ। ਪਰ ਚਲੋ ਇਹ ਸਾਰੇ ਵਰਤਾਰੇ ਦੇ ਵਿੱਚ ਹੁਣ ਅਕਾਲੀ ਦਲ ਦੇ ਜਿਵੇਂ ਦੋ ਧੜੇ ਬਣੇ ਨੇ, ਇੱਕ ਅਕਾਲੀ ਦਲ ਬਣ ਗਿਆ, ਇੱਕ ਅਕਾਲੀ ਦਲ ਬਾਦਲ ਆ। ਸੋ ਮੈਨੂੰ ਲੱਗਦਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੀ ਅਗਵਾਈ ਦੇ ਵਿੱਚ ਜਿਹੜਾ ਅਕਾਲੀ ਦਲ ਚੱਲ ਰਿਹਾ, ਕਿਤੇ ਨਾ ਕਿਤੇ ਇੱਕ ਨਵੀਂ ਆਸ ਦੀ ਕਿਰਨ ਲੈ ਕੇ ਆਇਆ। ਸੋ ਸਾਨੂੰ ਇੱਕ ਵਾਰ ਉਹਨਾਂ ਨੂੰ ਮੌਕਾ ਵੀ ਦੇਣਾ ਚਾਹੀਦਾ, ਸਾਥ ਵੀ ਦੇਣਾ ਚਾਹੀਦਾ, ਕਿਉਂਕਿ ਪੰਜਾਬ ਦੀ ਉਹ ਖੇਤਰੀ ਪਾਰਟੀ ਆ, ਸਾਡੇ ਆਮ ਸਿੱਖ ਨੇ ਤੇ ਜਿਹੜੇ ਪੰਜਾਬ ਦੇ ਲਈ ਤੇ ਧਰਮ ਦੇ ਲਈ ਕਿਤੇ ਨਾ ਕਿਤੇ ਸੋਚ ਰਹੇ ਨੇ। ਸੋ ਉਹਨਾਂ ਵੱਲ ਵੀ ਇੱਕ ਵਾਰ ਸਾਨੂੰ ਦੇਖਣਾ ਚਾਹੀਦਾ। ਤੇ ਬਾਕੀ ਰਹੀ ਗੱਲ ਇਹਨਾਂ ਦੀ, ਮੈਂ ਮੁੜ ਬੇਨਤੀ ਕਰਦਾ ਆਪਣੇ ਪੰਜਾਬੀਆਂ ਨੂੰ, ਭਰਾਵਾਂ ਨੂੰ ਕਿ ਇਹਨਾਂ ਲੋਕਾਂ ਤੋਂ ਬਚੋ। ਇਹ ਸਿਰਫ ਤੁਹਾਨੂੰ ਲੁੱਟਣ ਆ ਰਹੇ ਆ, ਜਿਹਦੀ ਗਵਾਹੀ ਕੱਲ੍ਹ ਦੇ ਮਨੀਸ਼ ਸਿਸੋਦੀਆ ਦੇ ਬਿਆਨ 'ਚ ਆ ਕਿ ਅਸੀਂ ਕਿਸੇ ਵੀ ਹੱਦ ਤੱਕ, ਕਿਸੇ ਵੀ ਰੂਪ 'ਚ ਜਾ ਕੇ ਇਹ ਸਾਰਾ ਕੁਝ ਕਰਾਂਗੇ, ਝੂਠ ਰਾਹੀਂ, ਲਾਲਚ ਰਾਹੀਂ, ਫਰੇਬ ਰਾਹੀਂ, ਠੱਗੀ ਰਾਹੀਂ, ਮਾਰ ਕਟਾਈ, ਜੋ ਵੀ ਇਹਨਾਂ ਨੇ ਵਰਤਣਾ ਪਿਆ, ਕਿਉਂਕਿ ਸਰਕਾਰ ਇਹਨਾਂ ਦੀ, ਹਾਲ ਦੀ ਘੜੀ ਇਹਨਾਂ ਕੋਲ ਸਰਕਾਰ ਆ ਤੇ ਸਿਸਟਮ ਇਹਨਾਂ ਦੇ ਹੱਥ ਵਿੱਚ ਆ। ਸੋ ਆਪਾਂ ਉਹਨਾਂ ਬੰਦਿਆਂ ਦਾ ਸਾਥ ਦਈਏ ਜਿਨ੍ਹਾਂ ਦਾ ਮੂੰਹ ਪੰਜਾਬ ਵੱਲ ਆ, ਜਿਨ੍ਹਾਂ ਨੇ ਪਿੱਠ ਪੰਜਾਬ ਵੱਲ ਕੀਤੀ, ਉਹਨਾਂ ਤੇ ਅਸੀਂ ਦੂਰ ਰਹੀਏ। ਵੱਡੀ ਉਦਾਹਰਨ ਆ ਵੀ ਜਦੋਂ ਅਕਾਲੀ ਦਲ ਬਾਦਲ ਨੇ ਪੰਜਾਬ ਵੱਲ ਪਿੱਠ ਕੀਤੀ ਤਾਂ ਲੋਕਾਂ ਨੇ ਉਹਨਾਂ ਨੂੰ ਮੂਧੇ ਮੂੰਹ ਸੁੱਟਿਆ। ਸੋ ਅੱਜ ਇਹ ਵੀ ਪੰਜਾਬ ਵੱਲ ਪਿੱਠ ਕਰ ਰਹੇ ਨੇ ਆਮ ਆਦਮੀ ਵਾਲੇ, ਸੋ ਲੋਕ ਇਹਨਾਂ ਨੂੰ ਵੀ ਇਸੇ ਤਰ੍ਹਾਂ ਸੁੱਟਣਗੇ। ਸੋ ਸਾਨੂੰ ਸਾਰਿਆਂ ਨੂੰ ਇਸ ਗੱਲ ਬਾਰੇ ਮੈਂ ਮੁੜ ਕਹਿ ਰਿਹਾ, ਵਿਚਾਰਨਾ ਚਾਹੀਦਾ। ਜੇ ਅੱਜ ਪੰਜਾਬ ਦੇ ਮਸਲਿਆਂ ਦਾ ਹੱਲ ਹੋ ਸਕਦਾ ਤਾਂ ਉਹ ਬੰਦੇ ਕਰ ਸਕਦੇ ਜਾਂ ਉਹ ਪਾਰਟੀ ਕਰ ਸਕਦੀ ਜਿਨ੍ਹਾਂ ਦਾ ਮੂੰਹ ਪੰਜਾਬ ਵੱਲ ਤੇ ਪਿੱਠ ਦਿੱਲੀ ਵੱਲ ਹੋਵੇ। ਸੋ ਭਾਵੇਂ ਹੁਣ ਜਿੱਦਾਂ ਸਿਸਟਮ ਬਣਿਆ ਇੱਥੇ ਭਾਰਤ ਦਾ ਇਲੈਕਸ਼ਨ ਦਾ, ਇਹਦੇ ਵਿੱਚ ਇਹ ਵੀ ਨਹੀਂ ਹੈਗਾ ਕਿ ਅਸੀਂ ਦਿੱਲੀ ਨਾਲੋਂ ਰਿਸ਼ਤਾ ਬਿਲਕੁਲ ਤੋੜ ਲੈਣਾ। ਟੇਬਲ 'ਤੇ ਬੈਠ ਕੇ ਉਹਨਾਂ ਨਾਲ ਗੱਲ ਜ਼ਰੂਰ ਹੋਣੀ ਆ, ਪੰਜਾਬ ਦੇ ਮਸਲੇ ਵਿਚਾਰੇ ਜਾਣੇ ਆ। ਸੋ ਪਰ ਤੁਹਾਡਾ ਮੂੰਹ, ਧਿਆਨ ਪੰਜਾਬ ਵੱਲ ਹੋਵੇ ਤੇ ਦਿੱਲੀ ਦੀ ਅੱਖ 'ਚ ਅੱਖ ਪਾ ਕੇ ਗੱਲ ਕਰੀ ਜਾਵੇ। ਸੋ ਸਾਨੂੰ ਇਸ ਤਰ੍ਹਾਂ ਦੀ ਜੁਰਤ ਵਾਲੀ ਇੱਥੇ ਹੁਣ ਲੀਡਰਸ਼ਿਪ ਚਾਹੀਦੀ ਆ, ਜਿਹੜੀ ਕਿਤੇ ਨਾ ਕਿਤੇ ਪੰਜਾਬ ਦਾ ਬਚਾਅ ਕਰ ਸਕੇ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਆਪਦੀ ਅਣਖ ਗੈਰਤ ਪੰਜਾਬੀਓ, ਸਿੱਖ ਭਰਾਵੋ, ਜ਼ਰੂਰ ਕਾਇਮ ਰੱਖਿਓ, ਨਾ ਕਿ ਇਹਨਾਂ ਦੇ ਆਪਾਂ ਥੱਲੇ ਲੱਗ ਕੇ, ਇਹਨਾਂ ਦੇ ਝੂਠ ਦੇ ਵਿੱਚ ਫਸ ਕੇ, ਮੁਫਤਖੋਰੀ ਦੇ ਵਿੱਚ ਫਸ ਕੇ ਪੰਜਾਬ ਨੂੰ ਬਰਬਾਦ ਕਰੀਏ। ਸੋ ਇਹਨਾਂ ਗੱਲਾਂ ਵੱਲ ਜ਼ਰੂਰ ਧਿਆਨ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।